ਕਿੰਨੇ ਵਧੀਆ ਬਣ ਗਏ ਦੇਖ, ਸੁਨਹਿਰੀ ਸੁਨਹਿਰੀ।
ਮਾਤਾ ਜੀ, ਕੀ ਬਣਾ ਰਹੀ ਹੈ ਫਿਰ?
ਅੱਜ ਮੈਂ ਤੈਨੂੰ ਬਣਾ ਕੇ ਦਿੰਨੀ ਹੈਗੀ ਮਟਰ, ਜਿਹੜੇ ਮੈਦੇ ਦੇ ਮਟਰ ਜੇ ਨਹੀਂ ਹੁੰਦੇ, ਆਪਾਂ ਨੂੰ ਮੰਡੀਓਂ ਹੋਟਲਾਂ ਤੇ ਮਿਲਦੇ ਨੇਗੇ, ਉਹ ਐ ਨਹੀਂ ਪਤਾ ਕਿੱਦੇ ਕਦੇ ਬਣਾਏ ਹੁੰਦੇ ਨੇਗੇ। ਆਪਾਂ ਹੁਣ ਇਹ ਤਾਂ ਵਧੀਆ ਆਪਦੇ ਘਰੇ ਤਿਆਰ ਕਰ ਸਕਦੇ ਆਂਗੇ, ਤਾਜ਼ੇ ਬਣਾ ਕੇ। ਇੱਕ ਦੋ ਦਿਨ ਤਾਂ ਰਹਿ ਜਾਂਦੇ ਨੇ, ਉਹ ਤਾਂ ਹੁਣ ਖਬਰ ਕਿੰਨੇ ਕਿੰਨੇ ਕੁ ਦਿਨਾਂ ਦੇ ਹੁੰਦੇ ਨੇਗੇ ਦੇਖ ਬਣਾਏ ਵੇ। ਤੇ ਹੁਣ ਆਪਾਂ ਜੋ ਬਣਾ ਰਹੇ ਹਾਂਗੇ, ਆਪਾਂ ਮੈਦਾ ਲੈ ਲਿਆ। ਆਪਾਂ ਪਾ ਲਿਆ ਮੈਦਾ। ਜਿੰਨੇ ਕੁ ਲੋੜ ਆ ਖਾਣੇ ਨੇਗੇ, ਓਨੇ ਕੁ ਬਣਾ ਲਓ। ਬਾਹਲੇ ਬਣਾਇਆਂ ਦਾ ਕੀ ਫਾਇਦਾ ਹੈਗਾ, ਕਿ ਤਾਜ਼ੀ ਚੀਜ਼ ਬਣ ਜਾਂਦੀ ਹੈਗੀ। ਮੈਦਾ ਆਪਾਂ ਸਾਣ ਲੈ ਕੇ ਊਂ ਤਾਂ ਵਧੀਆ ਹੁੰਦਾ, ਫਿਰ ਵੀ ਸਾਣ ਲਓ, ਨਿਕਲਿਆ ਤਾਂ ਕੁਛ ਵੀ ਨਹੀਂ ਹੈਗਾ ਇਹਦੇ ਵਿੱਚੋਂ, ਪਰ ਚੱਲ ਸਾਣਨਾ ਜ਼ਰੂਰੀ ਹੈਗਾ। ਆਪਾਂ ਅੱਧੇ ਕੁ ਮੈਦੇ ਦੇ ਬਣਾਵਾਂਗੇ। ਮੈਦਾ ਤਾਂ ਆਪਣਾ ਸਾਫ਼ ਸੀਗਾ। ਇਹਦੇ ਵਿੱਚ ਆਪਾਂ ਪਾਵਾਂਗੇ ਜਮੈਣ।
ਜੀਰਾ ਵੀ ਪੈਂਦਾ ਹੁੰਦਾ?
ਨਾ, ਊਂ ਤਾਂ ਜਮੈਣ ਹੀ ਪੈਂਦੀ ਹੁੰਦੀ ਆ ਇਕੱਲੀ। ਆਪਾਂ ਥੋੜ੍ਹੀ ਜਿਹੀ ਜਮੈਣ ਇਹਦੇ ਵਿੱਚ ਪਾ ਦਾਂਗੇ। ਤਾਂ ਜਮੈਣ ਹੀ ਹੁੰਦੀ। ਇਹਦੇ 'ਚ ਇੱਕ ਪੈਂਦਾ ਗਾ ਨੂਣ ਥੋੜ੍ਹਾ ਜਿਹਾ, ਕਿਉਂ ਕਰਾਰੇ ਜਿਹੇ ਹੋ ਜਾਂਦੇ ਨੇ ਨੂਣ ਨਾਲ। ਨੂਣ ਆਪਾਂ ਆਪਦੇ ਹਿਸਾਬ ਮੁਤਾਬਕ ਪਾ ਲਓ ਜਿੰਨਾ ਕੁ ਆਪਾਂ ਉਹ ਕਰਨਾ, ਕਿਉਂ ਬਾਹਲਾ ਵੱਧ ਵੀ ਨਹੀਂ ਲੋਟ ਰਹਿੰਦਾ ਫਿਰ। ਇਹਨੂੰ ਆਪਾਂ ਰਲਾ ਲਓ। ਨੂਣ ਤੇ ਜਮੈਣ ਇਹਦੇ ਵਿੱਚ ਰਲਾ ਲਈ। ਹੁਣ ਇਹਦੇ ਵਿੱਚ ਦੇਸੀ ਘਿਓ, ਕਿਉਂ ਆਪਾਂ ਕਿਹੜਾ ਇਹ ਉਹ ਕਰਨੇ ਨੇ, ਆਪਾਂ ਘਰੇ ਖਾਣੇ ਨੇ। ਇਹਦੇ ਵਿੱਚ ਦੇਸੀ ਘਿਓ ਪਾਵਾਂਗੇ 2-3 ਚਮਚੇ, ਫਿਰ ਆਟਾ ਵਧੀਆ ਹੋ ਜਾਂਦਾ ਹੈਗਾ। ਦੇਸੀ ਘਿਓ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਆਪਾਂ ਨੇ ਚੰਗੀ ਤਰ੍ਹਾਂ ਇਹਦੀਆਂ ਗੰਢਾਂ ਜਿਹੀਆਂ ਭੰਨ ਲਈਆਂ, ਐਂ ਮਲ ਕੇ ਸਾਰੀਆਂ ਗੰਢਾਂ ਜਿਹੀਆਂ, ਜਿਹੜੇ ਹੁਣ ਘਿਓ ਪਾਇਆ ਆਪਾਂ ਨੇ ਵਿੱਚ, ਉਹ ਚੰਗੀ ਤਰ੍ਹਾਂ ਆਟੇ 'ਚ ਮਿਕਸ ਹੋ ਗਿਆ।
ਗੁੰਨਣਾ ਵੀ ਪਊਗਾ ਆਟਾ, ਪਾਣੀ ਨਾਲ ਹੀ ਗੁੰਨਾਂਗੇ?
ਗੁੰਨਾਂਗੇ ਪਾਣੀ ਨਾਲ ਹੀ। ਹੁਣ ਆਪਾਂ ਇਹਨੂੰ ਆਟੇ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਇਹਨੂੰ ਥੋੜ੍ਹਾ ਥੋੜ੍ਹਾ ਆਟੇ 'ਚ ਪਾਣੀ ਪਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਐਂ ਗੁੰਨ ਲਾਂਗੇ।
ਇਹ ਥੋੜ੍ਹਾ ਜਿਹਾ ਆਟਾ ਕਰੜਾ ਹੁੰਦਾ ਗਾ, ਜਿਵੇਂ ਆਪਾਂ ਸੇਮੀਆਂ ਦਾ ਆਟਾ ਗੁੰਨਦੇ ਆਂਗੇ ਕਿ ਨਾ, ਅੱਗੇ ਬੁੜੀਆਂ ਸੇਮੀਆਂ ਵੱਟਦੀਆਂ ਤੌੜਿਆਂ ਤੇ, ਉਹ ਕੈੜਾ ਆਟਾ ਗੁੰਨਦੀਆਂ ਥੋੜ੍ਹਾ ਜਿਹਾ, ਉਵੇਂ ਗੁੰਨਿਆ ਜਾਊਗਾ। ਆਟਾ ਆਪਾਂ ਗੁੰਨ ਕੇ ਤਿਆਰ ਕਰਤਾ। ਆਹ ਦੇਖੋ, ਇਹਨੂੰ ਇਸ ਲੋਟ ਗੁੰਨ ਲਓ। ਗੁੰਨ ਕੇ ਆਪਾਂ ਇਹ ਕਰਤਾ ਹੁਣ ਤਿਆਰ। ਇਹਦੇ ਤੇ ਉੱਤੇ ਆਪਾਂ ਹੁਣ ਗਿੱਲਾ ਥੋੜ੍ਹਾ ਜਿਹਾ ਪੋਣਾ ਦੇ ਦਾਂਗੇ। ਇਹ ਆਟਾ ਇੰਨੇ ਟਿਕ ਜੂਗਾ ਅੱਧਾ ਘੰਟਾ, ਇਹਦੇ ਤੇ ਕੱਪੜਾ ਦੇ ਕੇ ਗਿੱਲਾ ਕਣਾ ਇਹਨੂੰ ਰੱਖ ਦਾਂਗੇ। ਇਹ ਆਟਾ ਨਰਮ ਹੋ ਜੂਗਾ, ਅੱਧੇ ਘੰਟੇ ਨਰਮ ਹੋ ਜੂਗਾ, ਇਹਨੂੰ ਦੁਬਾਰੇ ਆਪਾਂ ਫਿਰ ਮੁੱਕੀ ਦੇਵਾਂਗੇ। ਲਓ, ਆਪਾਂ ਆਟਾ ਗੁੰਨ ਕੇ ਤਿਆਰ ਕਰਤਾ। ਹੁਣ ਇਹਨੂੰ ਅੱਧਾ ਘੰਟਾ ਰੱਖ ਦਾਂਗੇ। ਆ ਉੱਤੇ ਥੋੜ੍ਹਾ ਜਿਹਾ ਗਿੱਲਾ ਪੋਣਾ ਦੇਤਾ ਇਹਦੇ, ਇਹ ਨਰਮ ਹੋ ਜੂ ਅੱਧੇ ਘੰਟੇ 'ਚ ਹੁਣ। ਲਓ ਜੀ, ਅੱਧਾ ਘੰਟਾ ਆਪਣਾ ਹੋ ਗਿਆ। ਹੁਣ ਆਪਾਂ ਨੇ ਹੁਣ ਦੁਬਾਰੇ ਇਹਨੂੰ ਗੋ ਦੇਣੀ ਹੈਗੀ ਆਟੇ ਨੂੰ। ਦੇਖੋ ਕਿੰਨਾ ਵਧੀਆ ਬਣ ਗਿਆ, ਪੂਰਾ ਮੁਲਾਇਮ ਬਣ ਗਿਆ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਇਹਨੂੰ ਗੁੰਨ ਦੇਣਾ ਐਂ ਕਰਕੇ। ਇਹ ਤਾਂ ਜਿੰਨੀ ਆਪਾਂ ਇਹਦੀ ਮਲਾਈ ਕਰਾਂਗੇ, ਇਹਨੂੰ ਮਲਾਂਗੇ, ਗੁੰਨਾਂਗੇ, ਓਨਾ ਇਹ ਵਧੀਆ ਬਣਦਾ ਜਾਂਦਾ ਹੈਗਾ। ਹੁਣ ਇਹਦੇ ਆਪਾਂ ਐਂ ਕਰਕੇ ਪੇੜੇ ਬਣਾ ਲਾਂਗੇ। ਸਾਰੇ ਐਂ ਕਰਕੇ ਪੇੜੇ ਬਣਾ ਲਾਂਗੇ ਆਪਾਂ ਇਹਦੇ। ਬਣਾ ਲਏ ਸਾਰੇ। ਹੁਣ ਆਪਾਂ ਇਹਦੇ ਲੋਈਏ ਜੇ ਭੰਨ ਦਾਂਗੇ। ਘਿਓ ਦਾ ਹੱਥ ਲਾ ਕੇ ਥੋੜ੍ਹਾ ਥੋੜ੍ਹਾ ਇਹਦੇ ਐਂ ਲੋਈਏ ਭੰਨ ਦਾਂਗੇ ਆਪਾਂ।
ਲੋਈ ਆਪਾਂ ਨੇ ਸਾਰੇ ਬਣਾ ਲਏ। ਹੁਣ ਆਪਾਂ ਥੋੜਾ ਜਿਹਾ ਤੇ ਤੇਲ ਲਾ ਲਓ, ਚਾਹੇ ਘਿਓ ਲਾ ਲਓ। ਆਪਾਂ ਲਾ ਲਿਆ ਘਿਓ ਇਹ 'ਚ ਦੇਸੀ। ਆਪਾਂ ਕਿਹੜਾ ਇਹ ਵੇਚਣੇ ਨੇਗੇ ਵੀ ਵੇਚਣੇ ਨੇ, ਦੂਜਾ ਰਿਫਾਇੰਡ ਘਿਓ ਲਾ ਦਿਓ, ਆਪਾਂ ਤਾਂ ਘਰੇ ਖਾਣੇ ਨੇਗੇ ਤੇ ਆਪਾਂ ਨੇ ਦੇਸੀ ਘਿਓ ਦੀ ਵਰਤੋਂ ਹੀ ਕਰੀ ਹੈਗੀ। ਇਹਨੂੰ ਐ ਵੇਲ ਲਓ, ਵੇਲ ਕੇ ਆਪਾਂ ਲੈ ਲਓ ਕਰਦ, ਕਰਦ ਲੈ ਕੇ ਇਹਨੂੰ ਆਪਾਂ ਐ ਕੱਟ ਦੋ। ਇਹ ਆਪਾਂ ਹੁਣ ਇੱਕ ਪਲੇਟ ਲੈ ਲਾਂਗੇ, ਪਲੇਟ ਦੇ ਵਿੱਚ ਇਹਨਾਂ ਨੂੰ ਆਪਾਂ ਐਂ ਰੱਖ ਦਾਂਗੇ। ਲਓ ਭਾਈ, ਮਟਰ ਆਪਾਂ ਨੇ ਵੇਲ ਲਏ ਸਾਰੇ, ਵੇਲ ਕੇ ਤੇ ਐ ਕੱਲਾ ਕੱਲਾ ਕਰਤਾ ਕਿ ਇਕੱਠੇ ਨਾ ਕਰੋ, ਇਹ ਜੁੜ ਜਾਣਗੇ। ਕੱਲੇ ਕੱਲੇ ਕਰਤੇ। ਹੁਣ ਇਹਨਾਂ ਨੂੰ ਮਾੜੀ ਜਿਹੀ ਹਵਾ ਜਿਹੀ ਨਿਕਲ ਜੂਗੀ ਇਹਨਾਂ ਨੂੰ। ਤੇ ਆਪਾਂ ਹੁਣ ਇੰਨੇ ਗੈਸ ਤੇ ਕੜਾਹੀ ਆ ਧਰਦੇ ਆਂਗੇ, ਉਹਦੇ ਵਿੱਚ ਪਾਉਂਦੇ ਤੇਲ ਜਾਂ ਘਿਓ ਤੇ ਪਾ ਕੇ ਫਿਰ ਤੁਹਾਨੂੰ ਤਲ ਕੇ ਦਿਖਾਉਣੇ ਆਗੇ ਕਿੱਦਾਂ ਦੇ ਲੱਗੇ। ਆਹ ਆਪਾਂ ਨਵੇਂ ਸਟਾਈਲ ਦੇ ਕੱਢਤੇ, ਆਪਾਂ ਨੇ ਗੋਲ ਬਣਾਏ ਨੇਗੇ, ਤੁਹਾਨੂੰ ਗੋਲ ਬਣਾ ਕੇ ਦਿਖਾਵਾਂਗੇ ਵੀ ਕਿਵੇਂ ਬਣਦੇ ਨੇਗੇ ਗੋਲ। ਆਪਾਂ ਵੀ ਇਹ ਤਰੀਕਾ ਪਹਿਲੀ ਵਾਰ ਹੀ ਕਰਿਆ ਹੈਗਾ ਤੇ ਦੇਖਦੇ ਆਂਗੇ ਕਿਵੇਂ ਬਣਦੇ ਨੇ। ਲਓ ਜੀ, ਆਪਾਂ ਨੇ ਤੇਲ ਪਾ ਕੇ ਗੈਸ ਕਰਤਾ ਤੀ ਔਨ, ਤੇਲ ਪਾ ਕੇ ਆਪਾਂ ਨੇ ਇਹਦੇ ਵਿੱਚ ਫਰਾਈ ਵੀਲ 'ਚ ਆਪਾਂ ਧਰਤਾ, ਤੇਲ ਹੋ ਗਿਆ ਆਪਣਾ ਗਰਮ। ਹੁਣ ਆਪਾਂ ਇਹਦੇ ਵਿੱਚ ਆ ਚੱਕ ਕੇ ਪਾਉਣੇ ਆਗੇ ਮਟਰ ਬਣਾਏ ਨੇ ਜਿਹੜੇ। ਆਹ ਦੇਖੋ, ਆਪਣੇ ਮਟਰ ਬਣ ਗਏ। ਆਹ ਚੱਕ ਚੱਕ ਪਵਾ ਪਾ।
ਇਹ ਦੇਖੋ, ਆਪਾਂ ਮੁੱਲ ਦੇ ਲਿਆਉਣੇ, ਆਪਾਂ ਨੂੰ 10-20 ਰੁਪਈਆਂ ਦੇ ਕਿੰਨੇ ਕੁ ਦਿੰਦੇ ਨੇਗੇ? ਥੋੜ੍ਹੇ ਜਿਹੇ ਦਿੰਦੇ ਨੇਗੇ। ਹਾਂ, ਤੇ 10-20 ਰੁਪਏ ਦੇ ਥੋੜ੍ਹੇ ਜਿਹੇ ਆਪਾਂ ਨੂੰ ਦਿੰਦੇ ਨੇ। ਤੇ ਆਪਾਂ ਘਰੇ ਬਣਾਏ ਨੇ, ਪਾਈਆ ਆਟਾ ਆਪਾਂ ਪਾਇਆ ਨਹੀਂ ਹੈਗਾ ਇਹ। ਪਾਈਆ ਆਟੇ ਦੇ ਦੇਖੋ ਤੁਸੀਂ ਕਿੰਨੇ ਬਣ ਜਾਣਗੇ, ਨਾਲੇ ਸਾਰਾ ਟੱਬਰ ਖਾਊਗਾ, ਨਾਲੇ ਘਰੇ ਵਧੀਆ ਆਪਦੇ ਹੱਥੀਂ ਬਣਾਈ ਹੋਈ ਚੀਜ਼ ਰੀਜਨਲ ਵਧੀਆ ਮਿਲਦੀ ਹੈ ਜੀ। ਕਿੰਨੇ ਵਧੀਆ ਬਣ ਗਏ ਦੇਖ, ਸੁਨਹਿਰੀ ਸੁਨਹਿਰੀ, ਕਿੰਨੇ ਬਹੁਤ ਵਧੀਆ ਬਣਦੇ ਨੇਗੇ। ਜੇ ਆਪਾਂ ਕੋਸ਼ਿਸ਼ ਕਰਾਂਗੇ, ਕੋਈ ਵੀ ਕੰਮ ਦੀ ਘਰੇ ਬਣ ਹੀ ਜਾਂਦੀ ਹੈਗੀ। ਦੇਖੋ, ਆਹ ਇੱਧਰ ਬਣਾਏ ਪਏ ਨੇ, ਇਹਨਾਂ ਦਾ ਵੀ ਦੇਖ ਕਿੰਨਾ ਸੋਹਣਾ ਉਹ ਹੈਗਾ, ਸੁਨਹਿਰੀ ਸੁਨਹਿਰੀ, ਉਹਨਾਂ ਵਰਗੇ ਜਮਾਂ, ਜਿਵੇਂ ਉਹ ਉਹਨਾਂ ਦੇ ਬਣਾਏ ਹੁੰਦੇ ਨੇਗੇ, ਉਵੇਂ ਬਣ ਗਏ। ਦੇਖੋ, ਹੋਟਲ ਵਾਲਿਆਂ ਦੇ ਬਣਾਏ ਹੁੰਦੇ ਨੇ। ਹੱਥੀਂ ਤਾਂ ਆਪਾਂ ਜਿੰਨੀ ਕੁ ਚੀਜ਼ ਪਾਉਣੀ ਹੈਗੀ, ਉਹਦੇ ਆਪਾਂ ਹਿਸਾਬ ਕਿਤਾਬ ਹਿਸਾਬ ਨਾਲ ਪਾ ਲਾਂਗੇ। ਰਾੜਨੇ ਨੇ ਵੱਧ ਵੱਧ ਵੀ ਰਾੜ ਸਕਦੇ ਆਂਗੇ, ਘੱਟ ਰਾੜਨੇ ਨੇ ਘੱਟ ਰੜੇਗੀ। ਆਹ ਦੇਖੋ, ਆਪਾਂ ਨੇ ਇੱਕ ਡਿਜ਼ਾਈਨਦਾਰ ਕੱਟ ਕੇ ਦਿਖਾਇਆ ਸੀਗਾ, ਇਹ ਕੱਟਿਆ ਤੇ ਆਹ ਦੇਖੋ ਗੋਲ ਵਿੱਚੋਂ ਆਲੇ ਦੁਆਲੇ ਸਾਰੇ ਗੋਲ, ਇਹ ਸਾਰਿਆਂ ਨਾਲੋਂ ਛੋਟਾ ਪੀਸ ਸੀਗਾ ਤੇ ਆਹ ਹੁਣ ਉਦੋਂ ਵੱਡਾ। ਆਹ ਦੇਖੋ ਗੋਲ ਕੱਟੇ ਨੇਗੇ, ਆਹ ਦੇਖੋ ਇਹ ਡਿਜ਼ਾਈਨ ਦਾ ਕੱਟ ਕੇ ਦੇਖੇ ਨੇਗੇ ਵੀ ਵਧੀਆ ਬਣਦੇ ਨੇਗੇ। ਲਓ ਜੀ, ਆਪਾਂ ਨੇ ਮਟਰ ਬਣਾ ਕੇ ਤਿਆਰ ਕਰਕੇ ਦਿਖਾਤੇ ਤੁਹਾਨੂੰ ਵੀ ਕਿੱਦਾਂ ਮਟਰ ਬਣਾਈਦੇ ਨੇਗੇ। ਆਹ ਆਪਾਂ ਇੱਕ ਡਿਜ਼ਾਈਨਦਾਰ ਬਣਾਤਾ, ਆਲੇ ਦੁਆਲੇ ਉਹ ਗੋਲ ਕੱਟ ਕੱਟ ਕੇ ਤੇ ਆਪਾਂ ਨੇ ਡਿਜ਼ਾਈਨਦਾਰ ਬਣਾ ਲਿਆ ਤੇ ਆਲੇ ਦੁਆਲੇ ਐਂ ਗੋਲਾਈ ਨਾਲ ਕੱਟ ਕੇ ਬਣਾਤਾ। ਚੱਲ ਇਹ ਤਾਂ ਆਪਾਂ ਨੂੰ ਹੀ ਸ਼ੌਂਕ ਜਿਹਾ ਜਾਗ ਗਿਆ, ਆਪਾਂ ਬਣਾਤਾ। ਤੇ ਐਂ ਘਰੇ ਆਪਾਂ ਮਟਰ ਤਿਆਰ ਕਰ ਸਕਦੇ ਆਂਗੇ, ਨਾਲੇ ਘਰ ਦੀ ਚੀਜ਼ ਆ ਵਧੀਆ, ਨਾਲੇ ਜਵਾਕ ਬੱਚੇ ਖੁਸ਼ ਹੋ ਕੇ ਖਾਣ, ਆਪ ਵੀ ਆਪਾਂ ਖਾਈਏ। ਤੇ ਜੇ ਤੁਹਾਨੂੰ ਇਹ ਸਾਡੇ ਮਟਰ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਸਾਨੂੰ ਸ਼ੇਅਰ ਕਮੈਂਟ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਨੂੰ ਕਿਵੇਂ ਲੱਗਾ ਸਾਡਾ ਤਰੀਕਾ ਮਟਰ ਬਣਾਉਣ ਦਾ, ਵਧੀਆ ਲੱਗਿਆ ਹੈਗਾ। ਧੰਨਵਾਦ ਭਾਈ ਤੁਹਾਡਾ।